ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੁਲਿਸ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਕੱਲ ਮੋਗਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਇਹਦੇ ਵਿੱਚ ਦੋ ਕੇਸਿਸ ਹੈਗੇ ਨੇ ਪਹਿਲਾ ਕੇਸ ਹੈ ਐਫਆਈਆਰ ਨੰਬਰ 9/25 ਥਾਣਾ ਅਜੀਤਵਾਲ ਰਜਿਸਟਰ ਕੀਤਾ ਗਿਆ ਹੈ ਇਹਦੇ ਵਿੱਚ ਤੋਂ ਟੋਟਲ ਦੋ ਅਕਿਊਜ਼ਡ ਸੀਆਈਏ ਸਟਾਫ ਵੱਲੋਂ ਫੜੇ ਗਏ ਆ ਤੇ ਉਹਨਾਂ ਦੇ ਕੋਲੋਂ 400 ਗ੍ਰਾਮ ਹੈਰੋਇਨ ਇੱਕ ਦੇਸੀ ਪਿਸਟਲ ਬੱਤੀਬੋਰ ਸਮੇਤ 4 ਲਾਈਵ ਰਾਉਂਡ ਤੇ ਇੱਕ ਗੱਡੀ ਹਰਿਆਣੇ ਨੰਬਰ ਦੀ BMW X1 ਬਲੂ ਕਲਰ ਦੀ ਇਹਨਾਂ ਤੋਂ ਬਰਾਮਦ ਹੋਈ ਹੈ। ਆ ਸਾਰਾ ਆਪਰੇਸ਼ਨ SPD ਤੇ DSPD ਮੋਗਾ ਦੀ ਸੁਪਰਵਾਈਜ਼ਨ ਚ ਹੋਇਆ ਹੈ ਤੇ ਅੱਜ ਦੇ ਵਿੱਚ ਮੈਂ ਆ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਦੋ ਅਕਿਊਜ਼ ਨੇ ਇਹਨਾਂ ਦੇ ਵਿੱਚ ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ ਉਰਫ ਮਾਨਾ ਅ ਮਹਿਲਕਲਾ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਇਹਦੇ ਪਹਿਲਾਂ 42 FIR ਦਰਜ ਨੇ ਦੂਜਾ ਦੋਸ਼ੀ ਕੁਲਵਿੰਦਰ ਸਿੰਘ ਉਰਫ ਕਿੰਦਾ ਆ ਚੂੜਚਕ ਅਜੀਤਵਾਲ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ ਅਤੇ ਵੀ ਪਹਿਲਾਂ 6 ਮੁਕਤਮੇ ਦਰਜ ਨੇ ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤਾਂ ਕਿ ਆ ਪੂਰਾ ਡਰੱਗ ਰੈਕੇਟ ਜੋ ਹੈ ਐਦਾ ਪਰਦਾਫਾਸ਼ ਹੋ ਸਕੇ ਸਰ ਇਹ ਜਿਹੜਾ ਗੈਂਗਸਟਰ ਹੈ ਗੁਰਦੀਪ ਸਿੰਘ ਇਹ ਪਹਿਲਾਂ ਵੀ ਉਹ ਵੀ ਐਜੂਕੇਸ਼ਨ ਮੰਗਦਾ ਹੋਣਾ ਸਾਰੇ ਮੁਕਤਮਿਆਂ ਦੇ ਵਿੱਚ ਬੇਲ ਤੇ ਹੈਗਾ ਪਹਿਲਾਂ ਇਹ ਤੇ ਕਾਫੀ ਮਾਮਲੇ ਦਰਜ ਨੇ ਨਾ ਹੀ ਇਸ ਓਨ ਬੇਲ ਸਰ ਸਦੀਕ ਸਰ ਵੀ ਮਾਮਲੋਂ ਸਿਰਫ ਬੇਲ पे ਤਾਂ ਟਾਈ ਕਰਦਾ ਹਾਂ ਜੀ ਕਾਫੀ ਮੈਂ ਇਹਨੂੰ ਸਜ਼ਾ ਵੀ ਹੋਈ ਹੈ ਤੇ ਬਾਕੀ ਮਾਮਲਿਆਂ ਦੇ ਵਿੱਚ ਆ ਬੇਲ ਤੇ ਬਾਹਰ ਆਇਆ ਹੈ। ਉਸਰ ਇਹ ਏ ਕੈਟਾਗਰੀ ਗੈਂਗਸਟਰ ਹੈ ਸਰ ਕਿਸ ਕੇ ਸਾਥ ਸੰਬੰਧ ਹੈ ਸਰ? ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਹੈ ਦੀ ਪੁੱਛਗਿਛ ਤੋਂ ਜਿਹੜੇ ਖੁਲਾਸੇ ਹੋਣਗੇ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ। ਸਰ ਫਿਲਹਾਲ ਜੇ ਮੋਗਾ ਪੁਲਿਸ ਕੇ ਹੱਥ ਸਰ ਕਿਵੇਂ ਲੱਗਦਾ? ਆ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਮੈਨੂਅਲ ਇਨਪੁਟ ਜਿਹੜੀ ਹੈਗੀ ਹੈ ਸੀਆਈਏ ਟੀਮ ਨੂੰ ਆਈ ਸੀ ਉਹਦੇ ਬੇਸਿਸ ਤੇ ਕ੍ਰੈਡੀਬਲ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ।